ਮੈਂ ਸਹੀ ਕਰ ਰਹੀ ਹਾਂ? ਜੇ ਕਾਲੇ ਨੇ ਮੇਰੇ ਨਾਲ ਵਿਆਹ ਕਰਾਉਣਾ ਹੈ ਤਾਂ ਉਹਨੇ ਮੈਨੂੰ ਗੋਲੀਆਂ ਕਿਉਂ ਦਿੱਤੀਆਂ? ਮੈਂ ਗੋਲੀਆਂ ਨਹੀਂ ਖਾਂਦੀ, ਮੈਂ ਇਹ ਪਾਪ ਨਹੀਂ ਕਰਦੀ। ਨਾਲੇ ਇਹ ਜਵਾਕ ਕਿਹੜਾ ਬੇਗਾਨਾ ਹੈ, ਸਾਡਾ ਹੀ ਬੱਚਾ ਹੈ। ਉਹਨੇ ਮੈਨੂੰ ਇਹ ਕਿਉਂ ਕਿਹਾ ਕਿ ਤੂੰ ਗੋਲੀਆਂ ਖਾ ਲਾ? ਮੈਨੂੰ ਸਹੀ ਨਹੀਂ ਲੱਗ ਰਿਹਾ, ਕੀ ਕਰਾਂ ਮੈਂ, ਸਮਝ ਨਹੀਂ ਆ ਰਹੀ। ਪਰ ਮੈਨੂੰ ਲੱਗਦਾ ਮੈਨੂੰ ਪੀਤੂ ਨਾਲ ਗੱਲ ਕਰਨੀ ਚਾਹੀਦੀ ਆ। ਹਾਂ, ਉਹ ਮੈਨੂੰ ਜ਼ਰੂਰ ਸਹੀ ਦੱਸੂਗੀ ਮੈਨੂੰ ਕੀ ਕਰਨਾ ਚਾਹੀਦਾ। ਉਹਦੇ ਕੋਲ ਹੀ ਜਾਂਦੀ ਆ। ਪੀਤੂ, ਕਿਵੇਂ ਆ?
ਮੈਂ ਤਾਂ ਵਧੀਆ, ਤੂੰ ਦੱਸ। ਪਹਿਲਾਂ ਅੰਦਰ ਤਾਂ ਆ ਜਾ। ਬੈਠ ਇੱਥੇ। ਤੂੰ ਆਹ ਕੀ ਲੈ ਕੇ ਆਈ ਆ?
ਪੀਤੂ, ਇਹ ਨਾ ਮੈਨੂੰ ਕਾਲੇ ਨੇ ਦਿੱਤੀਆਂ ਨੇ।
ਪਰ ਹੈ ਕੀ ਇਹ?
ਪੀਤੂ, ਮੈਂ ਕਾਲੇ ਕੋਲ ਗਈ ਸੀ। ਉਹ ਕਹਿੰਦਾ ਨਾ ਵੀ ਘਰ ਦੇ ਤਾਂ ਹਜੇ ਮੰਨੇ ਨਹੀਂ, ਹੌਲੀ ਹੌਲੀ ਮੰਨ ਜਾਣਗੇ, ਹਜੇ ਆਪਾਂ ਇਸ ਬੱਚੇ ਨੂੰ ਜਨਮ ਨਹੀਂ ਦੇ ਸਕਦੇ। ਤਾਂ ਉਹਨੇ ਮੈਨੂੰ ਇਹ ਗੋਲੀਆਂ ਦਿੱਤੀਆਂ ਨੇ ਵੀ ਤੂੰ ਗੋਲੀਆਂ ਖਾ ਲਾ।
ਗਗਨ, ਤੇਰਾ ਦਿਮਾਗ ਸਹੀ ਆ? ਜੇ ਘਰ ਦੇ ਨਹੀਂ ਮੰਨੇ, ਮੰਨ ਜਾਣਗੇ, ਜੇ ਮਨਾਉਂਗੇ ਤਾਂ ਮੰਨਣਗੇ ਉਹ। ਪਰ ਆਹ ਕਿਹੜੀ ਗੱਲ ਹੋਈ ਕਿ ਅਸੀਂ ਹਲੇ ਜਨਮ ਨਹੀਂ ਦੇਣਾ ਹੈਗਾ ਜਵਾਕ ਨੂੰ? ਜੇ ਐਵੇਂ ਹੀ ਕਰਨਾ ਸੀ ਨਾ, ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀਗਾ ਆਹ ਸਾਰਾ ਕੁਝ ਕਰਨ ਤੋਂ।
ਉਹੀ ਤਾਂ ਮੈਨੂੰ ਨਹੀਂ ਸਮਝ ਆ ਰਹੀ ਪੀਤੂ, ਮੈਨੂੰ ਵੀ ਲੱਗ ਰਿਹਾ ਕਿ ਮੈਂ ਗਲਤ ਕਰ ਰਹੀ ਹਾਂ, ਪਰ ਉਹਨੇ ਇਹ ਕਿਹਾ ਕਿ ਜੇ ਤੇਰੇ ਘਰੇ ਜਾਂ ਮੇਰੇ ਕਿਸੇ ਨੂੰ ਪਤਾ ਲੱਗ ਗਿਆ ਨਾ ਪਹਿਲਾਂ, ਤਾਂ ਔਖਾ ਹੋ ਜਾਊਗਾ।
ਗਗਨ, ਤੂੰ ਕਿਹੋ ਜਿਹੀ ਗੱਲਾਂ ਕਰ ਰਹੀ ਆ? ਮੇਰੀ ਗੱਲ ਧਿਆਨ ਨਾਲ ਸੁਣ। ਲੋਕ ਤਾਂ ਤਰਸਦੇ ਨੇਗੇ ਧੀ ਪੁੱਤ ਨੂੰ, ਤੇਰੇ ਕੋਲ ਹੈਗਾ, ਤੂੰ ਫਿਰ ਵੀ ਇਹੋ ਜਿਹਾ ਕੁਛ ਕਰ ਰਹੀ ਹੈਗੀ। ਮੈਨੂੰ ਨਹੀਂ ਪਤਾ ਕਾਲੇ ਨੇ ਵੀ ਕਿਉਂ ਕਿਹਾ। ਜੇ ਤੁਸੀਂ ਵਿਆਹ ਕਰਵਾਉਣਾ ਨਾ, ਪਲੀਜ਼ ਆਹ ਸਾਰਾ ਕੁਛ ਨਾ ਕਰ, ਆਹ ਗੋਲੀਆਂ ਨਾ ਖਾਈਂ ਤੂੰ। ਤੇਰੀ ਹਲੇ ਉਮਰ ਹੀ ਕੀ ਆ? ਤੂੰ ਪੂਰੀ ਜ਼ਿੰਦਗੀ ਕੱਢਣੀ ਉਹਦੇ ਨਾਲ। ਘੱਟੋ ਘੱਟ ਇੱਕ ਵਾਰ ਗੱਲ ਕਰ, ਸਮਝਾ ਉਹਨੂੰ।
ਯਾਰ, ਉਹ ਮੇਰੀ ਗੱਲ ਹੀ ਨਹੀਂ ਸੁਣਦਾ। ਮੈਂ ਬਹੁਤ ਸਮਝਾਇਆ, ਉਹਨੇ ਤਾਂ ਮੇਰੀ ਇੱਕ ਨਹੀਂ ਸੁਣੀ ਤੇ ਮੈਨੂੰ ਇਹ ਕਹਿਤਾ ਕਿ ਤੂੰ ਇਹ ਗੋਲੀਆਂ ਖਾ ਲਾ। ਮੈਂ ਬਹੁਤ ਕੋਸ਼ਿਸ਼ ਕੀਤੀ ਆ ਉਹਨੂੰ ਸਮਝਾਉਣ ਦੀ, ਹੁਣ ਮੈਂ ਕੀ ਕਰਾਂ?
ਗਗਨ, ਤੂੰ ਪਾਗਲ ਆ? ਉਹਨੂੰ ਨਹੀਂ ਪਤਾ ਹੋਊਗਾ, ਤੈਨੂੰ ਤਾਂ ਪਤਾ ਐਟਲੀਸਟ ਇਹਨਾਂ ਗੋਲੀਆਂ ਦਾ ਕਿੰਨਾ ਗੰਦਾ ਸਾਈਡ ਇਫੈਕਟ ਪੈਂਦਾ, ਤੇਰੀ ਜਾਨ ਵੀ ਜਾ ਸਕਦੀ ਆ। ਉਹ ਤਾਂ ਛੱਡ, ਜੇ ਇਨ ਫਿਊਚਰ ਕਦੇ ਤੁਹਾਡੇ ਜਵਾਕ ਹੀ ਨਾ ਹੋਇਆ, ਫਿਰ ਕੀ ਕਰੋਗੇ? ਉਹ ਖੁਦ ਦੀ ਜ਼ਿੰਦਗੀ ਖਰਾਬ ਤਾਂ ਕਰ ਰਿਹਾ, ਨਾਲ ਤੇਰੀ ਵੀ ਕਰੂਗਾ। ਜੇ ਪੂਰੀ ਜ਼ਿੰਦਗੀ ਨਾਲ ਰਹਿਣਾ ਹੀ ਆ, ਪ੍ਰੋਬਲਮ ਕੀ ਹੈ ਇਸ ਚੀਜ਼ 'ਚ?
ਸਹੀ ਕਹਿ ਰਹੀ ਹਾਂ ਪੀਤੂ ਤੂੰ। ਮੈਂ ਇੱਕ ਵਾਰ ਫੇਰ ਗੱਲ ਕਰਕੇ ਵੇਖਦੀ ਹਾਂ ਕਾਲੇ ਨਾਲ। ਮੈਂ ਸਮਝਾਉਣੀ ਆ।
ਫੇਰ ਗੱਲ ਕਰਕੇ ਦੇਖਦੀ ਆਂ ਨਹੀਂ, ਗੱਲ ਕਰੀਂ ਤੇ ਪਲੀਜ਼ ਆ ਨਾ ਖਾਈਂ। ਜਾਂਦੇ ਜਾਂਦੇ ਨਾ ਫੇਂਕ ਦੀਂ ਇਹਨਾਂ ਨੂੰ।
ਠੀਕ ਹੈ।
ਮੈਂ ਕਾਲੇ ਕੋਲ ਫੇਰ ਜਾਂਦੀ ਹਾਂ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ।
ਹਾਂ। ਮੈਨੂੰ ਦੱਸੀ ਕੀ ਹੋਇਆ।
ਠੀਕ ਹੈ।
ਕਿੱਥੇ ਗਈ ਸੀ ਕੁੜੀ ਤੂੰ?
ਮੈਂ ਤੈਨੂੰ ਦੱਸ ਕੇ ਤਾਂ ਗਈ ਸੀ ਵੀਰੇ।
ਫਿਰ ਇੰਨਾ ਟਾਈਮ ਹੁੰਦਾ?
ਬਸ ਉੱਥੇ ਟਾਈਮ ਲੱਗ ਗਿਆ ਸਾਨੂੰ।
ਤੂੰ ਟਿਕ ਕੇ ਨਾ ਘਰੇ ਬਹਿ ਜਾਇਆ ਕਰ, ਉਹੀ ਫਿਰਦੀ ਰਹਿਣੀ ਆ ਸਾਰਾ ਦਿਨ। ਕੰਮ ਕੁੰਮ ਵੀ ਕਰ ਲਿਆ ਕਰ ਕੋਈ।
ਸਾਰਾ ਕੰਮ ਨਿਬੇੜ ਕੇ ਤਾਂ ਗਈ ਸੀਗੀ ਮੈਂ, ਫਿਰ ਵੀ ਉਹੀ ਕਰਦੇ ਰਹਿੰਦੇ ਆ।
ਉਹ ਮੈਂ ਤੈਨੂੰ ਸਮਝਾ ਰਿਹਾ, ਘਰੇ ਕੰਮ ਕਰ ਲਿਆ ਕਰ, ਉਹੀ ਨਾ ਫਿਰਦੀ। ਆਹ ਕਦੇ ਗੋਲੀਆਂ ਨੇ ਕੁੜੀਏ?
ਇਹ ਨਾ ਮੇਰੇ ਨਾ ਬੀਪੀ ਲੋ ਹੋ ਗਿਆ ਸੀ, ਚੱਕਰ ਜਿਹੇ ਆ ਰਹੇ ਸੀ, ਬਸ ਉਹਦੀ ਦਵਾਈ ਹੈ ਜੱਸ।
ਫਿਰ ਤੂੰ ਇੰਨਾ ਘਬਰਾਈ ਕਾਹਤੋਂ ਇੰਨੀ ਆ?
ਨਹੀਂ ਨਹੀਂ, ਕੁਛ ਨਹੀਂ, ਮੰਮੀ ਨਾ ਕੰਮ ਜੇ ਕਹਿ ਕੇ ਗਈ ਸੀ ਘਰੇ, ਉਹ ਨਿਬੇੜਦੀ ਆ ਮੈਂ।
ਇਹਨੂੰ ਕੀ ਹੋਇਆ? ਇਹ ਐਂ ਕਾਹਤੋਂ ਡਰ ਗਈ?
ਅੱਜ ਤਾਂ ਨਾ ਇਹਦੀਆਂ ਗੋਲੀਆਂ 'ਚ ਇਹਨੇ ਮਰਵਾ ਦੇਣਾ ਸੀਗਾ। ਕੀ ਕਰਾਂ, ਪਤਾ ਨਹੀਂ ਇਹਦੇ ਕਰਕੇ ਹੋਰ ਮੈਨੂੰ ਕੀ ਕੀ ਕੁਛ ਕਰਨਾ ਪਊਗਾ। ਮੇਰਾ ਤਾਂ ਇੱਕ ਦਿਲ ਕਰਦਾ ਵੀ ਜਾ ਕੇ ਨਾ ਵਿਆਹ ਦੀ ਗੱਲ ਕਰ ਹੀ ਲਵਾਂ, ਕੱਲਾ ਇਹਦਾ ਬਾਪੂ ਤਾਂ ਹੈਗਾ, ਪਰ ਇਹ ਚੱਬ ਮੁੱਕੂਗਾ। ਨਾਲੇ ਕਿਹੜਾ ਕੋਈ ਭੈਣ ਭਰਾ ਜਾਂ ਕੋਈ ਉਹਦੀ ਮਾਂ ਬੈਠੀ ਉਹਨੂੰ ਮਨਾਉਣਾ ਪਊਗਾ। ਨਿੱਤ ਦੀਆਂ ਟੈਨਸ਼ਨਾਂ ਤੋਂ ਦੂਰ ਹੋਊਂਗੀ। ਚਲੋ ਹਲੇ ਪਹਿਲਾਂ ਮੈਂ ਇਹਨਾਂ ਨੂੰ ਸੰਭਾਲਾਂ, ਜੇ ਕਿਤੇ ਗਲਤੀ ਨਾਲ ਵੀ ਇਹ ਕਿਸੇ ਦੇ ਹੱਥ ਲੱਗ ਗਈਆਂ, ਪਤਾ ਨਹੀਂ ਕੀ ਹੋਊਗਾ। ਇਹਨਾਂ ਨੂੰ ਖਾਵਾਂ ਜਾਂ ਨਾ? ਜੇ ਮੈਂ ਇਹਨਾਂ ਨੂੰ ਖਾ ਲਿਆ, ਕਿਤੇ ਮੈਂ ਪਾਪ ਤਾਂ ਨਹੀਂ ਕਰਦੀ? ਨਹੀਂ ਨਹੀਂ, ਮੈਂ ਇੱਕ ਵਾਰ। ਹੈਲੋ ਕਾਲੇ, ਮੈਂ ਤੈਨੂੰ ਮਿਲਣਾ ਹੈ, ਤੂੰ ਆਏਂਗਾ?
ਯਾਰ, ਟਾਈਮ ਕਿੱਥੋਂ ਆ ਜੂ ਮੈਂ?
ਕਿਉਂ, ਕੀ ਗੱਲ? ਅੱਗੇ ਤਾਂ ਉਦੀ ਆ ਜਾਂਦਾ ਹੁੰਦਾ ਸੀ, ਹੁਣ ਤੇਰੇ ਕੋਲ ਮੇਰੀ ਖਾਤਰ ਟਾਈਮ ਹੀ ਨਹੀਂ ਹੈਗਾ।
ਦੇਖ ਤਾਂ ਲੈ ਯਾਰ, ਕਿੰਨੀ ਰਾਤ ਹੋ ਰਹੀ ਆ, ਮੀਂਹ ਪੈਣ ਲੱਗ ਰਿਹਾ।
ਅੱਛਾ, ਹੁਣ ਤੈਨੂੰ ਰਾਤ ਵੀ ਦਿਸਣ ਲੱਗ ਗਈ ਤੇ ਮੀਂਹ ਵੀ, ਪਹਿਲਾਂ ਤਾਂ ਕੁਛ ਨਹੀਂ ਸੀ ਦਿਖਦਾ।
ਯਾਰ, ਤੂੰ ਐਂ ਗੁੱਸੇ ਨਾਲ ਕਾਹਤੋਂ ਬੋਲਦੀ ਆ?
ਬਸ ਮੈਂ ਐਂ ਬੋਲੂੰਗੀ, ਚੁੱਪਚਾਪ ਆ ਜਾ, ਮੈਂ ਤੈਨੂੰ ਮਿਲਣਾ ਹੈ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ ਯਾਰ।
ਕੋਈ ਨਾ ਯਾਰ, ਜੇ ਤੂੰ ਜ਼ਰੂਰੀ ਗੱਲ ਕਰਨੀ ਆ ਤਾਂ ਸਵੇਰੇ।
ਹੈਲੋ, ਕਿੱਥੇ ਆ? ਚੱਲ ਠੀਕ ਆ, ਬਸ ਤੂੰ ਇੱਥੇ ਹੀ ਖੜ, ਮੈਂ ਆ ਗਈ। ਹਾਂ ਹਾਂ, ਆ ਗਈ ਬਸ ਮੈਂ, ਖੜ ਜਾ।
ਹੈਂ, ਗਗਨ ਕਿਹਨੂੰ ਕਹਿ ਰਹੀ ਆ ਵੀ ਮੈਂ ਆ ਗਈ? ਮੈਂ ਐਂ ਕਰਦਾ, ਇਹਦੇ ਮਗਰ ਜਾਨਾ, ਸਾਰੀ ਗੱਲ ਦਾ ਪਤਾ ਕਰਦਾ ਵੀ ਆਖਰ ਗੱਲ ਹੈ ਕੀ ਆ।
ਹਾਂ, ਕੀ? ਪਹਿਲਾਂ ਗਗਨ, ਹੁਣ ਜੱਸ ਪਿੱਛੇ ਚੱਲੀ ਕੀ ਜਾ ਰਿਹਾ ਵਾ? ਦੇਖਣਾ ਪੈਣਾ ਮੈਨੂੰ ਜਾ ਕੇ ਪਿੱਛੇ।
ਉਹ ਲੈ, ਇਹ ਤਾਂ ਪੀਤੂ ਨੂੰ ਮਿਲਣ ਆ ਗਈ। ਮੈਂ ਵੀ ਪਤਾ ਨਹੀਂ ਕੀ ਕੀ ਸੋਚੀ ਗਿਆ, ਮੈਂ ਵੀ ਊਈਂ ਸ਼ੱਕ ਕਰੀ ਗਿਆ ਆਪਦੀ ਭੈਣ ਤੇ। ਗੁਰਲੀਨ, ਤੂੰ ਇੱਥੇ ਇੱਥੇ ਕੀ ਕਰਦੀ ਆ ਤੂੰ?
ਨਾ ਤੂੰ ਇਹ ਦੱਸ, ਤੂੰ ਗਗਨ ਦਾ ਪਿੱਛਾ ਕਿਉਂ ਕਰਦਾ ਪਿਆ?
ਗੁਰਲੀਨ, ਮੇਰੀ ਸਾਰੀ ਗੱਲ ਸੁਣ ਯਾਰ। ਪਤਾ ਗੱਲ ਕੀ ਸੀ? ਮੈਨੂੰ ਨਾ ਆਪਦੀ ਭੈਣ ਤੇ ਸ਼ੱਕ ਸੀ ਵੀ ਇਹਦੀ ਨਾ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਆ, ਤੈਨੂੰ ਮੈਂ ਤੇ ਮਗਰ ਮਗਰ ਆਇਆ ਸੀ। ਉੱਦੇ ਵੀ ਇਹਨੂੰ ਮੈਂ ਫੋਨ ਤੇ ਗੱਲ ਕਰਦੀ ਨੂੰ ਦੇਖਿਆ ਸੀ। ਮੈਂ ਪਤਾ ਨਹੀਂ ਆਖਰ ਗੱਲ ਹੈ ਕੀ ਆ, ਤੈਨੂੰ ਮੈਂ ਪਤਾ ਕਰਨ ਲਈ ਇਹਦੇ ਮਗਰ ਆਇਆ।
ਜੱਸ, ਤੂੰ ਇੱਕ ਵਾਰੀ ਪਤਾ ਕਰ ਲਾ, ਕੀ ਪਤਾ ਸੱਚ ਹੋਵੇ।
ਗੁਰਲੀਨ, ਸੱਚ ਤਾਂ ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਬਸ ਊਂ ਹੀ ਸ਼ੱਕ ਕਰੀ ਜਾਂਦਾ ਸੀ ਆਪਦੀ ਭੈਣ ਤੇ।
ਚੱਲ ਛੱਡ ਜੱਸ, ਤੂੰ ਮੈਨੂੰ ਇਹ ਦੱਸ, ਤੂੰ ਮੇਰਾ ਕੱਲ ਦਾ ਫੋਨ ਕਿਉਂ ਨਹੀਂ ਚੁੱਕਦਾ ਪਿਆ?
ਉਹ ਮੈਂ ਕੰਮਕਾਰ ਜਿਹਾ ਕਰਦਾ ਸੀ, ਤਾਂ ਕਰਕੇ ਨਹੀਂ ਚੱਕਿਆ ਹੈਗਾ।
ਕੰਮ ਕਾਰ 'ਚ ਬਿਜ਼ੀ ਸੀ ਜਾਂ ਕੋਈ ਹੋਰ ਮਿਲ ਗਈ?
ਓਏ ਹੌਲੀ ਬੋਲ, ਜੇ ਕਿਸੇ ਨੂੰ ਪਤਾ ਲੱਗ ਗਿਆ ਯਾਰ, ਇੱਥੇ ਨਾ ਲੋਕ ਸੌ ਸੌ ਗੱਲਾਂ ਬਣਾਉਣਗੇ।
ਅੱਛਾ, ਹੁਣ ਤੈਨੂੰ ਲੋਕਾਂ ਦੀਆਂ ਗੱਲਾਂ ਦਿਸਣ ਲੱਗ ਗਈਆਂ, ਤੇ ਜਿੱਦਣ ਤੂੰ ਮੇਰੇ ਨਾਲ ਲਾਈ ਸੀ ਉਦੋਂ ਤੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਸੀ।
ਗੁਰਲੀਨ, ਇਹੋ ਜਿਹੀ ਕੋਈ ਗੱਲ ਨਹੀਂ ਸੀ ਜਿਵੇਂ ਤੂੰ ਸੋਚ ਰਹੀ ਆ। ਤੂੰ ਮੈਨੂੰ ਐਂ ਦੱਸ, ਕੋਈ ਕੰਮ ਆਈ ਸੀ ਮੇਰੇ ਕੋਲ?
ਜੱਸ, ਉਹ ਤਾਂ ਤੂੰ ਗਗਨ ਦਾ ਪਿੱਛਾ ਕਰ ਰਿਹਾ ਸੀ, ਮੈਂ ਤੈਨੂੰ ਦੇਖਿਆ ਤੇ ਮੈਂ ਤਾਂ ਤੁਹਾਡੇ ਪਿੱਛੇ ਆ ਗਈ।
ਅੱਛਾ ਠੀਕ ਆ।
ਤੇ ਕੰਮ ਮੈਨੂੰ ਇਹ ਸੀਗਾ ਕਿ ਵੀ ਮੈਨੂੰ ਪੈਸੇ ਚਾਹੀਦੇ ਸੀਗੇ, ਮੈਂ ਸ਼ੋਪਿੰਗ ਕਰਨੀ ਆ।
ਹਾਂ, ਪੈਸੇ ਚਾਹੀਦੇ ਸੀ? ਫਿਰ ਤੂੰ ਉਹਦੇ ਘਰ ਵਾਲੇ ਤੋਂ ਮੰਗਦੀ, ਮੈਂ ਇੱਥੋਂ ਕਿਉਂ ਮੰਗੀ ਜਾਂਦੀ ਆ?
ਅੱਛਾ, ਹੁਣ ਮੈਂ ਆਪਣੇ ਘਰ ਵਾਲੇ ਤੋਂ ਪੈਸੇ ਮੰਗਾ? ਅੱਜ ਤੋਂ ਬਾਅਦ ਨਾ ਮੈਨੂੰ ਆਪਣੀ ਸ਼ਕਲ ਨਾ ਦਿਖਾਈ।
ਉਹ ਮੇਰੀ ਗੱਲ ਤਾਂ ਸੁਣਾ, ਮੈਂ ਤਾਂ ਮਜ਼ਾਕ ਕਰਦਾ ਸੀ ਗੁਰਲੀਨ।
ਆਹ ਕਿਹੜਾ ਮਜ਼ਾਕ ਆ?
ਉਹ ਕੋਈ ਨਾ, ਮੈਂ ਪੈਸੇ ਫੜਾ ਜੂੰਗਾ ਸ਼ਾਮ ਨੂੰ। ਚੱਲ ਹੁਣ ਮੈਂ ਚੱਲਦਾ, ਜੇ ਕਿਸੇ ਨੇ ਦੇਖ ਲਿਆ ਨਾ ਫਿਰ ਪੰਗਾ ਖੜਾ ਹੋ ਜਾਊਗਾ ਯਾਰ। ਚੱਲ ਚੰਗਾ, ਮੈਂ ਪੈਸੇ ਫੜਾ ਜੂੰਗਾ ਕੋਈ ਨਾ।
ਅੱਛਾ, ਜੱਸ ਨੂੰ ਗਗਨ ਤੇ ਸ਼ੱਕ ਹੋ ਰਿਹਾ। ਵੈਸੇ ਤਾਂ ਮੇਰੀ ਗਗਨ ਨਾਲ ਬਹੁਤ ਘੱਟ ਬਣਦੀ ਆ, ਤੇ ਹੁਣ ਮੈਨੂੰ ਮੌਕਾ ਮਿਲ ਗਿਆ ਗਗਨ ਨੂੰ ਉਹਦੇ ਘਰਦਿਆਂ ਦੀਆਂ ਨਜ਼ਰਾਂ 'ਚ ਝੁਕਾਉਣ ਦਾ। ਪਰ ਮੈਂ ਕਰਾਂਗੀ ਕਿਵੇਂ ਇਹ ਸਭ ਕੁਝ? ਕੁਛ ਤਾਂ ਕਰਨਾ ਪੈਣਾ। ਪਹਿਲਾਂ ਤਾਂ ਮੈਂ ਇਹ ਦੇਖਦੀ ਹਾਂ ਕਿ ਚਮਚੀ ਪੀਤੂ ਘਰੇ ਕਰਨ ਕੀ ਆਈ ਆ ਗਗਨ।
ਲੈ ਗਗਨ ਚਾਹ।
ਪੀਤੂ, ਮੈਂ ਚਾਹ ਚੂ ਨਹੀਂ ਪੀਣੀ, ਤੂੰ ਚੱਲ ਮੇਰੇ ਨਾਲ, ਆਪਾਂ ਚੱਲੀਏ, ਮੇਰੀ ਉੱਥੇ ਖੜਾ ਵੇਟ ਕਰਦਾ ਹੋਊਗਾ।
ਕੋਈ ਨਹੀਂ, ਚੱਲ ਪਾਂਗੇ, ਚਾਹ ਤਾਂ ਪੀ ਲੈਣ। ਇਹੋ ਜਿਹੀ ਕੀ ਗੱਲ ਹੋ ਗਈ, ਇੰਨਾ ਘਬਰਾਈ ਕਿਉਂ ਹੋਈ ਆ?
ਤੂੰ ਚਾਹ ਨੂੰ ਕਹਿੰਦੀ ਆ, ਮੈਨੂੰ ਪਾਣੀ ਨਹੀਂ ਚੰਗਾ ਲੱਗਦਾ। ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ ਪੀਤੂ, ਮੈਨੂੰ ਡਰ ਜਿਹਾ ਲੱਗੀ ਜਾਂਦਾ ਹੈ। ਮੇਰੇ ਨਾਲ ਉਹ ਵਿਆਹ ਤਾਂ ਕਰਾ ਲੂਗਾ ਨਾ?
ਓਹੋ, ਕੋਈ ਗੱਲ ਨਹੀਂ, ਹੁਣ ਆਪਾਂ ਗੱਲ ਕਰਨ ਜਾਵਾਂਗੇ ਨਾ, ਉਹਨੇ ਮਨਾ ਨਹੀਂ ਕਰਨਾ, ਕਰਵਾਊਗਾ ਵਿਆਹ ਉਹ।
ਜੇ ਉਹਨੇ ਮਨਾ ਕਰਤਾ ਫਿਰ ਮੈਂ ਕੀ ਕਰੂੰਗੀ?
ਮੈਂ ਹੈਗੀ ਆ ਨਾ, ਕੁਛ ਨਹੀਂ ਹੁੰਦਾ ਹੈਗਾ, ਐਵੇਂ ਨਾ ਕੁਛ ਫਾਲਤੂ ਸੋਚੀ ਚੱਲ, ਆਪਾਂ ਗੱਲ ਕਰਾਂਗੇ ਉਹਦੇ ਨਾਲ।
ਤੂੰ ਚਾਹ ਰੱਖ, ਮੇਰੇ ਨਾਲ ਚੱਲ ਬਸ।
ਚਾਹ ਤਾਂ ਪੀ ਲਾ।
ਮੈਂ ਨਹੀਂ ਪੀਣੀ, ਮੈਨੂੰ ਕੁਛ ਚੰਗਾ ਨਹੀਂ ਲੱਗਦਾ, ਮੈਨੂੰ ਬਹੁਤ ਘਬਰਾਹਟ ਹੋਈ ਜਾਂਦੀ ਆ। ਮੇਰੀ ਗੱਲ ਸੁਣ ਪੀਤੂ, ਤੂੰ ਚੰਗੀ ਤਰ੍ਹਾਂ ਗੱਲ ਕਰੀ, ਤੂੰ ਉਹਨੂੰ ਪੁੱਛੀ ਕਿਤੇ ਉਹ ਮੈਨੂੰ ਲਾਰਾ ਤਾਂ ਨਹੀਂ ਨਾ ਲਾਉਂਦਾ।
ਚੱਲ ਕੁਛ ਨਹੀਂ ਹੁੰਦਾ ਗਗਨ, ਜ਼ਿਆਦਾ ਨਾ ਸੋਚ, ਮੈਂ ਹੈਗੀ ਆ ਨਾ, ਮੈਂ ਗੱਲ ਕਰੂੰਗੀ ਉਹਦੇ ਨਾਲ, ਚੱਲ।
ਚੱਲ।
ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਇਹ ਗੱਲਾਂ ਕੀ ਕਰ ਰਹੀਆਂ ਨੇ, ਨਾ ਕੁਛ ਸੁਣਾਈ ਦੇ ਰਿਹਾ ਵਾ। ਇਹ ਤਾਂ ਇੱਧਰ ਹੀ ਆ ਰਹੀਆਂ ਨੇ।
ਛੇਤੀ ਆ।
ਇਹ ਦੋਨੋਂ ਕਿੱਧਰ ਚੱਲੀਆਂ? ਪਿੱਛਾ ਕਰਕੇ ਦੇਖਨੀ ਆ।
ਆਇਆ ਕਿਉਂ ਨਹੀਂ ਹਜੇ ਤੱਕ ਉਹ?
ਪਤਾ ਨਹੀਂ। ਖੁਦ ਬੁਲਾ ਕੇ ਟਾਈਮ ਤੇ ਆਉਂਦਾ ਨਹੀਂ।
ਮੈਨੂੰ ਤਾਂ ਕਹਿੰਦਾ ਸੀ, ਮੈਨੂੰ ਤਾਂ ਕਹਿੰਦਾ ਸੀ ਮੈਂ ਖੜਾ।
ਫੋਨ ਕਰ ਉਹਨੂੰ।
ਇਹ ਦੋਵੇਂ ਸੁੰਨੀ ਜਗ੍ਹਾ ਤੇ ਕੀ ਕਰਨ ਆਈਆਂ? ਜੱਸ ਸਹੀ ਕਹਿੰਦਾ ਸੀ, ਕੋਈ ਨਾ ਕੋਈ ਗੱਲ ਤਾਂ ਹੈਗੀ ਆ, ਨਹੀਂ ਤਾਂ ਇੰਨੀ ਸੁੰਨੀ ਜਗ੍ਹਾ ਤੇ ਇਹਨਾਂ ਦਾ ਕੀ ਕੰਮ ਹੈ ਇੱਥੇ? ਦੇਖਣਾ ਪੈਣਾ ਮੈਨੂੰ।
ਹਾਂ, ਆ ਗਿਆ ਪੀਤੂ।
ਉਹ ਹਾਂ ਗਗਨ, ਕਿਵੇਂ ਪੀਤੂ?
ਵਧੀਆ, ਤੂੰ ਦੱਸ।
ਠੀਕ ਆ।
ਤੂੰ ਇੰਨਾ ਟਾਈਮ ਕਿੱਥੇ ਲਾਤਾ? ਮੈਂ ਕਦੋਂ ਦੀ ਖੜੀ ਆ।
ਉਹ ਕਦੋਂ ਨੂੰ ਕੋਈ ਯਾਰ, ਤੈਨੂੰ ਦਿਨ ਹੋ ਗਿਆ ਸਾਰਾ ਖੜੀ ਨੂੰ, 10 ਮਿੰਟ ਹੋਏ ਹੋਣਗੇ ਯਾਰ ਹਜੇ।
ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ ਇੱਥੇ।
ਉਹ ਚੱਲ ਠੀਕ ਆ, ਦੱਸ ਯਾਰ ਤੈਨੂੰ ਰਾਤ ਕੀ ਕੰਮ ਸੀ? ਤੂੰ ਫੋਨ ਕਰੀ ਗਈ ਵੀ ਹੋਣੀ ਆ, ਹੁਣ ਦੱਸ ਕੀ ਕੰਮ ਆ?
ਮੈਂ ਇਹ ਕਹਿੰਦੀ ਸੀ ਕਾਲੇ ਕਿ ਮੈਂ ਛੜੀ ਤੋਂ ਦਵਾਈ ਦਿੱਤੀ ਆ, ਖਾਣੀ ਨਹੀਂ।
ਉਹ ਯਾਰ ਕਿਉਂ ਨਹੀਂ ਖਾਣੀ ਹੈਗੀ? ਤੇਰਾ ਦਿਮਾਗ ਤਾਂ ਸਹੀ ਆ ਯਾਰ, ਮੈਂ ਤੈਨੂੰ ਕੱਲ ਕੀ ਸਮਝਾ ਕੇ ਗਿਆ ਸੀਗਾ?
ਕਾਲੇ, ਜੇ ਤੂੰ ਮੈਨੂੰ ਪਿਆਰ ਕਰਦਾ ਹੈ ਤੇ ਮੇਰੇ ਨਾਲ ਵਿਆਹ ਕਰਾਉਣਾ ਹੈ, ਤਾਂ ਫਿਰ ਤੂੰ ਮੈਨੂੰ ਇਹ ਦਵਾਈ ਕਿਉਂ ਖਵਾ ਰਿਹਾ ਹੈ?
ਓਏ ਯਾਰ ਵਿਆਹ ਦਾ ਤੂੰ ਐਂ ਕਹਿਣ ਲੱਗ ਰਹੀ ਆ ਜਿਵੇਂ ਪਰਸੋਂ ਨੂੰ ਧਰਿਆ ਹੋਵੇ। ਹਾਲੇ ਯਾਰ ਘਰਦਿਆਂ ਨੇ ਸਾਫ਼ ਸਾਫ਼ ਕਹਿਤਾ ਵੀ ਕੁਝ ਵੀ ਇੰਨੇ ਵਿਆਹ ਨਹੀਂ ਕਰਦੇ ਹੈਗੇ, ਤੇ ਯਾਰ ਬੱਚੇ ਨੇ ਤਾਂ ਆਪਣੇ ਟਾਈਮ ਨਾਲ ਜਨਮ ਲੈਣਾ ਹੀ ਆ।
ਘਰਦਿਆਂ ਦੇ ਵਿੱਚ ਹੈ ਕੌਣ ਤੇਰਿਆਂ ਦੇ? ਮੇਰੀ ਫੈਮਿਲੀ ਆ, ਮੇਰੀ ਫੈਮਿਲੀ ਨਾਲ ਮੈਂ ਗੱਲ ਕਰ ਲੂੰਗੀ, ਤੇ ਤੇਰਾ ਤਾਂ ਬਾਪੂ ਹੀ ਆ ਇਕੱਲਾ। ਜੇ ਤੂੰ ਆਪਦੇ ਬਾਪੂ ਨੂੰ ਮੇਰੇ ਘਰੇ ਨਹੀਂ ਭੇਜ ਸਕਦਾ ਤਾਂ ਮੈਂ ਆਪਣੇ ਭਰਾ ਨੂੰ ਭੇਜ ਦਿੰਦੀ ਆ ਤੇਰੇ ਘਰੇ।
ਓਏ ਯਾਰ ਬਾਪੂ ਤੇ ਤਾਂ ਕਹਿਤਾ, ਪਤਾ ਕਿੰਨਾ ਡੱਬਾ ਗਾ ਯਾਰ ਉਹ, ਤੂੰ ਭਾਵੇਂ ਉਹਦੇ ਭਰਾ ਨੂੰ ਭੇਜ ਕੇ ਦੇਖ ਲੈ ਕੱਲ ਨੂੰ ਆਪਣਾ।
ਗੱਲ ਤਾਂ ਕਰਕੇ ਦੇਖੋ।
ਉਹ ਯਾਰ ਤੁਹਾਨੂੰ ਕੀ ਲੱਗਦਾ ਮੈਂ ਗੱਲ ਕਰੀ ਨਹੀਂ ਹੋਣੀ ਹੈਗੀ?
ਕਾਲੇ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ? ਮੈਂ ਤੈਨੂੰ ਕਹਿਤਾ ਨਾ, ਨਾ ਤਾਂ ਮੈਂ ਦਵਾਈ ਖਾਊਂਗੀ ਤੇ ਮੈਂ ਇਸ ਬੱਚੇ ਨੂੰ ਜਨਮ ਵੀ ਦਊਂਗੀ ਤੇ ਵਿਆਹ ਵੀ ਮੈਂ ਤੇਰੇ ਨਾਲ ਹੀ ਕਰਾਉਂਗੀ।
ਉਹ ਯਾਰ ਮੈਂ ਕਿਹੜਾ ਵਿਆਹ ਤੋਂ ਮੁੱਕਰਨ ਲੱਗ ਰਿਹਾ, ਤੂੰ ਤਾਂ ਐਵੇਂ ਲੋਕਾਂ ਦੀਆਂ ਗੱਲਾਂ 'ਚ ਆਈ ਜਾਂਦੀ ਆ ਯਾਰ।
ਮੈਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਂਦੀ ਕਾਲੇ, ਫੜ ਦਵਾਈ, ਮੈਂ ਦਵਾਈ ਨਹੀਂ ਖਾਂਦੀ। ਕਾਲੇ, ਤੂੰ ਐਵੇਂ ਕਿਵੇਂ ਬਦਲ ਸਕਦਾ? ਕਮ ਸੇ ਕਮ ਤੂੰ ਇਹ ਸੋਚ, ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਆਪਣਾ ਬੱਚਾ ਹੋਊਗਾ ਤੇ ਵਿਆਹ ਅੱਜ ਨਾ ਕੱਲ੍ਹ ਤਾਂ ਹੋਣਾ ਹੀ ਆ, 6 ਮਹੀਨੇ ਬਾਅਦ ਕੀ ਤੇ ਪਹਿਲਾਂ ਕੀ, ਤਾਂ ਕੀ ਫਰਕ ਹੁੰਦਾ?
ਉਹ ਮੈਂ ਕਦੋਂ ਬਦਲਿਆ ਯਾਰ? ਤੂੰ ਕਦੋਂ ਦੀ ਕਹੀ ਜਾਂਦਾ ਬਦਲ ਗਿਆ ਬਦਲ ਗਿਆ, ਕਿੱਥੇ ਬਦਲ ਗਿਆ? ਅੱਜ ਵੀ ਤੇਰੇ ਨਾਲ ਖੜਾਂਗਾ।
ਜੇ ਬਦਲੇ ਨਹੀਂ ਹੈਗਾ ਕਾਲੀ, ਹੋਰ ਕੀ ਗੱਲ ਆ ਇਹ? ਤੇਰੀ ਹਰਕਤਾਂ ਤੋਂ ਨਾ ਸਾਫ਼-ਸਾਫ਼ ਪਤਾ ਚੱਲ ਰਿਹਾ ਵੀ ਤੂੰ ਮੁੱਕਰੇਂਗਾ ਐਟ the and.
ਹਾਂ ਪੀਤੂ,
ਜਿਹਨੇ ਵਿਆਹ ਕਰਾਉਣਾ ਹੁੰਦਾ ਨਾ, ਉਹ ਸੌ ਸੌ ਪਾਪੜ ਵੇਲਦੇ ਆ, ਤੇਰੇ ਵਾਂਗ ਇੱਥੇ ਬਹਾਨੇ ਨਹੀਂ ਬਣਾਉਂਦੇ ਖੜ ਕੇ।
ਨਾਲੇ ਨਾ ਤੂੰ ਮੈਨੂੰ ਇਹ ਸਲਾਹ ਕਦੇ ਨਹੀਂ ਸੀ ਦਿੰਦਾ ਕਿ ਆਪਣੇ ਬੱਚੇ ਨੂੰ ਇਸ ਦੁਨੀਆ ਤੋਂ ਆਉਣ ਤੋਂ ਪਹਿਲਾਂ ਹੀ ਮਾਰ ਦੇ। ਕਾਲੇ, ਮੇਰੀ ਗੱਲ ਸੁਣ ਲਾ, ਜੇ ਮੈਂ ਵਿਆਹ ਕਰਾਉਂਗੀ ਤਾਂ ਤੇਰੇ ਨਾਲ ਹੀ, ਤੇ ਦੂਜੀ ਗੱਲ, ਮੈਂ ਬੱਚੇ ਨੂੰ ਕਦੇ ਨਹੀਂ ਮਾਰਦੀ।
ਜਨਮ ਦਊਂਗੀ ਮੈਂ ਇਹਨੂੰ ਤੇ ਇਹਨੂੰ ਨਾਮ ਵੀ ਤੇਰਾ ਹੀ ਦਊਂਗੀ।
ਓਏ
ਤੇ ਤੂੰ ਬਾਰ-ਬਾਰ ਨਾ ਗਗਨ ਨੂੰ ਫੋਰਸ ਕਰਨਾ ਬੰਦ ਕਰ।
ਉਹ ਯਾਰ ਮੈਂ ਕਦੋਂ ਕੁਛ ਕਰਦਾ ਯਾਰ, ਮੈਂ ਤੇਰੇ ਨਾਲ ਖੜਾ ਯਾਰ, ਮੈਂ ਕਦੋਂ ਬਾਤ ਗਿਆ, ਤੂੰ ਤਾਂ ਇਹਦੀਆਂ ਊਂ ਗੱਲਾਂ ਜਾਈ ਜਾਂਦੀ ਯਾਰ।
ਮੈਂ ਇਹਦੀਆਂ ਗੱਲਾਂ 'ਚ ਕੋਈ ਨਹੀਂ ਆਉਂਦੀ, ਨਾ ਹੀ ਉਹਨੇ ਮੈਨੂੰ ਕੁਝ ਕਿਹਾ, ਮੈਂ ਉਹਨੂੰ ਨਾਲ ਲੈ ਕੇ ਆਈ ਆ। ਤੂੰ ਨਾ ਚੁੱਪ ਕਰਕੇ ਆਪਦੇ ਘਰਦਿਆਂ ਨੂੰ ਭੇਜ ਕੇ ਮੇਰੇ ਘਰੇ ਵਿਆਹ ਦੀ ਗੱਲ ਚਲਵਾ ਲਾ, ਚੰਗਾ ਰਹੇਗਾ। ਨਹੀਂ ਮੈਂ ਬਹੁਤ ਬੁਰਾ ਕਰੂੰਗੀ ਤੇਰੇ ਨਾਲ ਕਾਲੇ। ਚੱਲ ਪਿੱਤੂ।
ਓਏ ਆ ਤਾਂ ਨਵਾਂ ਹੀ ਪੰਗਾ ਖੜਾ ਹੋ ਗਿਆ, ਹੁਣ ਦੱਸ ਕੀ ਕਰਾਂ ਮੈਂ। ਇੱਕ ਗੱਲ ਤਾਂ ਹੈਗੀ ਆ ਗਗਨ, ਤੂੰ ਤਾਂ ਨਹੀਂ ਇਹ ਸਭ ਕੁਝ ਬੋਲ ਸਕਦੀ ਮੈਨੂੰ। ਆ ਜਿਹੜੀ ਤੇਰੀ ਸਹੇਲੀ ਆ ਨਾ, ਇਹ ਸਭ ਕੀਤਾ ਕਰਾਇਆ ਇਹਦਾ ਹੈਗਾ। ਨਾਲੇ ਦੂਜੀ ਗੱਲ ਇਹ ਆ, ਵਿਆਹ ਤਾਂ ਨਹੀਂ ਮੈਂ ਤੇਰੇ ਨਾਲ ਕਰਾਉਂਦਾ, ਕਰ ਲਾ ਤੂੰ ਜਿਹੜਾ ਕੁਛ ਕਰਨਾ, ਪਰ ਕਰਾਂ ਵੀ ਕੀ, ਮੈਂ ਵੀ ਮਜਬੂਰ ਆ ਯਾਰ। ਜੇ ਜਵਾਬ ਦਿੰਨਾ ਕਿਤੇ ਕੋਈ ਕੇਸ ਕੂਸ ਹੀ ਨਾ ਲਾ ਦੇ।
ਅੱਛਾ, ਤੇ ਗਗਨ ਦੀ ਇਸ ਮੁੰਡੇ ਨਾਲ ਗੱਲਬਾਤ ਆ, ਇਹਦਾ ਮਤਲਬ ਜੱਸ ਦਾ ਸ਼ੱਕ ਸਹੀ ਨਿਕਲਿਆ। ਗੁਰਲੀਨ, ਤੇਰੇ ਕੋਲ ਤਾਂ ਫੋਨ ਵੀ ਹੈ ਨਹੀਂ ਵੀ ਤੂੰ ਇਹਨਾਂ ਦੀ ਵੀਡੀਓ ਬਣਾ ਕੇ ਜੱਸ ਨੂੰ ਦਿਖਾ ਸਕੇ। ਇੰਨਾ ਵਧੀਆ ਮੌਕਾ ਹੱਥੋਂ ਗਵਾ ਲਿਆ। ਚੱਲ ਕੋਈ ਨਾ ਗੁਰਲੀਨ, ਹੁਣ ਤਾਂ ਤੂੰ ਮੌਕਾ ਗਵਾ ਲਿਆ, ਫਿਰ ਕਿਹੜਾ ਮੌਕਾ ਨਹੀਂ ਆਉਣਾ। ਇੱਦਾਂ ਕਰਦੀ ਹਾਂ, ਘਰ ਜਾਂਦੀ ਹਾਂ, ਲਗਾਉਂਦੀ ਹਾਂ ਇਹਨਾਂ ਬਾਰੇ ਵੀ ਸਕੀਮ ਕੋਈ।
ਕੌਣ ਆ ਗਏ? ਤੂੰ?
ਜੱਸ ਕਿੱਥੇ ਆ?
ਕਿਉਂ, ਜਸ ਤੱਕ ਤੈਨੂੰ ਕੀ ਕੰਮ ਹੈ?
ਮੈਨੂੰ ਕੰਮ ਹੈ ਜੱਸ ਨਾਲ, ਮੈਂ ਉਹਨੂੰ ਕੋਈ ਕੰਮ ਕਿਹਾ ਸੀਗਾ।
ਅੱਛਾ, ਕੀ ਕੰਮ ਕਿਹਾ ਤੂੰ ਉਹਨੂੰ?
ਮੈਂ ਤੈਨੂੰ ਕਿਉਂ ਦੱਸਾਂ, ਮੈਂ ਜੱਸ ਨੂੰ ਕੰਮ ਕਿਹਾ ਸੀ। ਜੱਸ ਹੈਗਾ ਘਰੇ ਤਾਂ ਬੁਲਾ ਦੇ ਉਹਨੂੰ।
ਚੰਗੀ ਤਰ੍ਹਾਂ ਜਾਣਦੀ ਆ ਮੈਂ ਕੀ ਲੱਛਣ ਨੇ ਤੇਰੇ ਤੇ ਤੂੰ ਕੀ ਕਰਦੀ ਫਿਰਦੀ ਆ। ਜਸ ਘਰੇ ਨਹੀਂ ਹੈਗਾ, ਸਾਡੇ ਘਰੇ ਨਾ ਆਇਆ ਕਰ।
ਓਏ ਆਇਆ ਆਇਆ ਭਾਬੀ, ਨੰਗਿਆ ਘਰੇ ਹੀ ਆ ਮੈਂ।
ਹਾਂ, ਕੋਈ ਤਾਂ ਮੈਨੂੰ ਕਹਿੰਦੇ ਸੀ ਜੱਸ ਘਰੇ ਹੈ ਨਹੀਂ। ਕੋਈ ਗੱਲ ਨਹੀਂ, ਥੋੜਾ ਹੀ ਸਮਾਂ ਆ, ਕਈ ਰਾਜ ਖੁੱਲਣਗੇ ਇੱਥੇ ਤਾਂ।
ਰਾਜ ਖੁੱਲਣਗੇ? ਇਹ ਕੀ ਕਹਿ ਗਈ ਇਹ? ਇਹ ਕਿਹਨੂੰ ਸੁਣਾਈ ਕਰਕੇ ਗਈ? ਕਿਤੇ ਨੂੰ ਮੇਰੇ ਵਾਲੀ ਗੱਲ ਤਾਂ ਨਹੀਂ ਪਤਾ ਲੱਗ ਗਈ? ਪਰ ਇਹਨੂੰ ਕਿਵੇਂ ਪਤਾ ਲੱਗ ਸਕਦਾ? ਉਹ ਤਾਂ ਸਿਰਫ ਮੈਨੂੰ ਤੇ ਪੀਤੂ ਨੂੰ ਹੀ ਪਤਾ। ਪੀਤੂ ਤਾਂ ਐਵੇਂ ਦੀ ਹੈ ਨਹੀਂ, ਮੈਂ ਉਹਨੂੰ ਬਚਪਨ ਤੋਂ ਜਾਣਦੀ ਆ। ਉਹ ਮੇਰੀ ਗੱਲ ਕਿਸੇ ਕੋਲ ਨਹੀਂ ਕਰਦੀ, ਨਾਲੇ ਖਾਸ ਕਰਕੇ ਇਹਦੇ ਕੋਲੇ। ਪਰ ਇਹ ਐਵੇਂ ਕਾਹਤੋਂ ਕਹਿ ਗਈ ਵੀ ਰਾਜ ਖੁੱਲਣਗੇ? ਇਹੋ ਜਿਹੀ ਕੀ ਗੱਲ ਪਤਾ ਲੱਗ ਗਈ ਇਹਨੂੰ?
ਓਏ ਆ ਜਾ ਗੁਰਲੀਨ।
ਜੱਸ, ਕੀਤਾ ਮੇਰਾ ਕੰਮ ਜਿਹੜਾ ਤੈਨੂੰ ਕਿਹਾ ਸੀ?
ਹਾਂ ਹਾਂ, ਕੰਮ ਤਾਂ ਹੋ ਗਿਆ ਸੀ। ਤੂੰ ਮੈਨੂੰ ਐ ਦੱਸ, 2-3 ਕੁ ਹਜ਼ਾਰ ਬਹੁਤ ਆ?
ਲੈ ਜੱਸ, 2-3 ਹਜ਼ਾਰ ਨਾਲ ਕੀ ਬਣਨਾ ਹੈ? ਮੈਨੂੰ ਘਰੇ ਵੀ ਲੋੜ ਆ, ਮੈਨੂੰ ਘੱਟੋ ਨਹੀਂ ਘੱਟ ਤਾਂ ਮੈਨੂੰ 8-10 ਹਜ਼ਾਰ ਦੇ।
ਚੱਲ ਦਿੰਨਾ।
ਲੈ, ਉਹ ਨਾਲੇ ਤੂੰ ਬਾਹਰ ਕੀ ਕਹੀ ਜਾਂਦੀ ਸੀ ਭੈਣ ਨੂੰ? ਤੂੰ ਮਰਵਾਏਂਗੀ ਮੈਨੂੰ, ਮਾੜਾ ਜਿਹਾ ਦੇਖ ਕੇ ਬੋਲਿਆ ਕਰ।
ਲੈ ਜੱਸ, ਤੂੰ ਤਾਂ ਐਵੇਂ ਗੁੱਸਾ ਕਰੀ ਜਾਨਾ। ਮੈਂ ਆਵਾਜ਼ ਮਾਰੀ ਤੇ ਦਰਵਾਜ਼ਾ ਹੀ ਉਹਨੇ ਖੋਲ੍ਹਿਆ, ਫਿਰ ਮੈਂ ਕੀ ਕਹਿੰਦੀ?
ਫਿਰ ਤੂੰ ਐ ਕਿਉਂ ਕਿਹਾ ਵੀ ਮੈਂ ਜੱਸ ਤੱਕ ਕੰਮ ਆਈ ਆ? ਤੂੰ ਹੋਰ ਵੀ ਕੋਈ ਬਹਾਨਾ ਲਾ ਸਕਦੀ ਸੀ।
ਲੈ ਜੱਸ, ਮੈਨੂੰ ਨਹੀਂ ਉਦੋਂ ਸੁੱਝਿਆ, ਜੋ ਮੇਰੇ ਮੂੰਹ ਚ ਆਇਆ ਮੈਂ ਕਹਿ ਦਿੱਤਾ।
ਉਹ ਚੱਲ ਕੋਈ ਨਾ, ਤੂੰ ਉਰੇ ਖੜ ਇੱਕ ਮਿੰਟ। ਲੈ ਫੜ, ਆਹ ਸੂਟ ਲੈ ਜੀ। ਐਂ ਕਹਿੰਦੀ ਮੇਰੀ ਭੈਣ ਨੂੰ ਵੀ ਮੈਂ ਤਾਂ ਸੂਟ ਲੈਣ ਆਈ ਸੀ, ਚੰਗਾ?
ਠੀਕ ਆ।
ਹੋਰ ਨਹੀਂ ਫਿਰ ਉਹੀ ਸ਼ੱਕ ਹੋ ਜੂ ਫਿਰ।
ਠੀਕ ਆ, ਤੇ ਨਾਲੇ ਜੱਸ, ਥੋੜਾ ਸਮਾਂ ਰੁਕ ਜਾ, ਤੈਨੂੰ ਇੱਕ ਬਹੁਤ ਵਧੀਆ ਸਰਪ੍ਰਾਈਜ਼ ਦਊਂਗੀ ਮੈਂ।
ਹਾਂ। ਹੈਂ, ਇਹ ਕੀ ਕਹੀ ਜਾਂਦੀ ਹੋਈ? ਸਪਰੇਅ ਦਊਗੀ? ਓਏ ਹੁਣ ਇਹ ਕਾਹਦਾ ਸਪਰੇਅ ਦਊਗੀ ਮੈਨੂੰ? ਇਹ ਤਾਂ ਯਾਰ ਮੈਨੂੰ ਸੋਚਾਂ 'ਚ ਹੀ ਪਾ ਗਈ।
ਆਹ ਦੇਖ ਲਾ, ਸੂਟ ਲੈਣ ਆਈ ਸੀ ਮੈਂ। ਤੇ ਹਾਂ ਸੱਚ, ਨਾਲੇ ਗਗਨ, ਹੁਣ ਨਾ ਤੂੰ ਮੇਰੇ ਤੋਂ ਥੋੜਾ ਬਚ ਕੇ ਰਹੀਂ, ਕਿਉਂ ਕੁਛ ਵੀ ਹੋ ਸਕਦਾ।
ਕੀ ਗੱਲ ਹੋ ਗਈ? ਤੈਂ ਇੰਜ ਮੂੰਹ ਬਣਾ ਰੱਖਿਆ?
ਜੱਸ, ਮੈਂ ਤੇਰੇ ਨਾਲ ਗੱਲ ਕਰਨੀ ਹੈ ਕੋਈ।
ਹਾਂ ਭੈਣੇ, ਕਰ, ਕੀ ਗੱਲ ਕਰਨੀ ਆ?
ਬਾਈ ਜੱਸੇ, ਤੂੰ ਨਾ ਇਹਨੂੰ ਬਾਹਲਾ ਮੂੰਹ ਨਾ ਲਾਇਆ ਕਰ। ਐਵੇਂ ਆਪਣੇ ਘਰੇ ਆਵੇ ਨਾ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ।
ਉਹ ਭੈਣੇ, ਉਹ ਤਾਂ ਸ਼ੂਟ ਲੈਣ ਆਈ ਸੀ। ਉਹ ਭੈਣੇ, ਉਹਦੇ ਨਾਲ ਮੈਂ ਸ਼ਹਿਰ ਗਿਆ ਸੀ ਤੇ ਫਿਰ ਮੈਨੂੰ ਭਾਬੀ ਕਹਿੰਦੀ ਮੇਰੇ ਵਾਸਤੇ ਸ਼ੂਟ ਲਿਆ ਦੀ ਜੱਸੀ, ਬਸ ਫਿਰ ਮੈਂ ਲਿਆਇਆ ਸੀ, ਉਹ ਲੈਣ ਆਈ ਸੀ ਹੁਣ ਭਾਬੀ।
ਤੈਨੂੰ ਕਿਉਂ ਕਿਹਾ ਇਹਨੇ ਜੱਸੇ? ਆਪਦੇ ਘਰ ਵਾਲੇ ਨੂੰ ਕਹਿੰਦੀ, ਜਾਂ ਸ਼ਹਿਰ ਦੇ ਤਾਂ ਚਾਰ ਚਾਰ ਗੇੜੇ ਲਾਉਂਦੀ ਆ, ਆਪ ਲੈ ਆਉਂਦੀ।
ਉਹ ਭੈਣੇ, ਫਿਰ ਕੀ ਹੋ ਗਿਆ? ਉਹ ਨਾਲੇ ਮੈਂ ਕਿਹਾ ਉਹਨੂੰ ਫ੍ਰੀ ਲਿਆ ਕੇ ਦਿੱਤਾ, ਪੈਸੇ ਦਿੱਤੇ ਸੀ ਤਾਂ ਲਿਆ ਕੇ ਦਿੱਤਾ ਆ।
ਜੱਸ, ਮੈਂ ਉਹ ਨਹੀਂ ਕਹਿੰਦੀ ਹੈਗੀ ਤੈਨੂੰ ਫ੍ਰੀ ਲਿਆ ਕੇ ਦਿੱਤਾ, ਪਰ ਫੇਰ ਵੀ ਤੂੰ ਇਹਦੇ ਤੋਂ ਦੂਰ ਹੀ ਰਹਿ, ਵਧੀਆ ਰਹੇਗਾ। ਮੈਨੂੰ ਇਹ ਵਧੀਆ ਨਹੀਂ ਲੱਗਦੀ ਹੈਗੀ।
ਲੈ, ਹੁਣ ਮੇਰੀ ਭੈਣ ਨੂੰ ਕੀ ਹੋ ਗਿਆ? ਹੁਣ ਮੈਂ ਕੀ ਬੋਲਾਂ ਇਹਨੂੰ ਯਾਰ? ਚੁੱਪ ਹੀ ਚੰਗਾ ਯਾਰ ਮੈਂ ਤਾਂ।